ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਦਾ ਸਾਰਾ ਮੀਡੀਆ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਨਤੀਜਿਆਂ ਦਾ ਮੁਲਾਂਕਣ ਕਰਨ ਦੇ ਵਿੱਚ ਲੱਗਿਆ ਹੋਇਆ ਹੈ, ਰੁੱਝਿਆ ਹੋਇਆ ਹੈ। ਕੌਣ ਜਿੱਤ ਕੇ ਵੀ ਹਾਰ ਗਿਆ, ਕੌਣ ਪੁਨਰ ਸੁਰਜੀਤ ਹੋ ਗਿਆ ਅਤੇ ਕਿਹੜਾ ਆਪਣੀ ਪ੍ਰਾਪਤੀ ਤੋਂ, ਆਪਣੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਲੱਗ ਰਿਹਾ ਹੈ। 2027 ਦਾ ਜ਼ਿਕਰ ਬਾਰ-ਬਾਰ ਕਰਦੇ ਹਾਂ, ਪਰ ਅੱਜ ਮੌਜੂਦਾ ਦੌਰ ਦੇ ਵਿੱਚ ਕੀ ਹੋ ਰਿਹਾ ਹੈ, ਉਸ ਦਾ ਜ਼ਿਕਰ ਕਰਨਾ ਭੁੱਲ ਜਾਂਦੇ ਹਾਂ। ਇਸ ਰੌਲੇ ਰੱਪੇ ਦੇ ਵਿੱਚ ਇੱਕ ਵੱਡੀ ਘਟਨਾ ਅਣਗੌਲੀ ਹੀ ਰਹਿ ਗਈ ਹੈ। ਇਹ ਘਟਨਾ ਹੈ ਕਿ ਲੁਧਿਆਣਾ ਕੇਂਦਰੀ ਜੇਲ੍ਹ ਦੇ ਵਿੱਚ ਕੈਦੀ ਆਪਸ 'ਚ ਭਿੜਦੇ ਨੇ, ਲੜਾਈ ਹੋ ਜਾਂਦੀ ਹੈ, ਪਰ ਫੱਟੜ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀ ਹੋ ਜਾਂਦੇ ਨੇ, ਜੇਲ੍ਹ ਅਧਿਕਾਰੀਆਂ ਦੇ ਸੱਟਾਂ ਲੱਗਦੀਆਂ। ਕੱਲ੍ਹ ਯਾਨੀ ਬੁੱਧਵਾਰ ਨੂੰ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਸ਼ਾਂਤੀ ਮੁੜ ਬਹਾਲ ਹੋ ਗਈ। ਮੰਗਲਵਾਰ ਰਾਤ ਨੂੰ ਕੈਦੀਆਂ ਦੀ ਝੜਪ ਤੋਂ ਬਾਅਦ, ਜਿਸ ਦੇ ਵਿੱਚ ਪੰਜ ਪੁਲਿਸ ਅਫਸਰਾਂ ਨੂੰ, ਜਿਨ੍ਹਾਂ ਦੇ ਵਿੱਚ ਜੇਲ੍ਹ ਸੁਪਰਡੈਂਟ ਵੀ ਸ਼ਾਮਲ ਹੈ, ਉਹਨਾਂ ਨੂੰ ਸੱਟਾਂ ਲੱਗੀਆਂ ਸੀ, ਉਹ ਜ਼ਖਮੀ ਹੋਏ ਸੀ ਅਤੇ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਸਾਰੀ ਘਟਨਾ ਦੀ ਵਿਸਥਾਰਪੂਰਵਕ ਰਿਪੋਰਟ, ਜਿਹੜੀ ਡਿਟੇਲਡ ਰਿਪੋਰਟ, ਉਹ ਮੰਗ ਲਈ ਗਈ ਹੈ। ਇਸ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਉਹੀ ਸੀ ਜਿਸ ਦੀ ਉਮੀਦ ਕੀਤੀ ਜਾ ਸਕਦੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਸ ਘਟਨਾ ਦੇ ਉੱਪਰ ਆਲੋਚਨਾ ਕੀਤੀ ਗਈ। ਸੂਬੇ ਦਾ ਜੇਲ੍ਹ ਪ੍ਰਸ਼ਾਸਨ ਪੂਰੇ ਤਰੀਕੇ ਦੇ ਨਾਲ ਫੇਲ ਹੋ ਗਿਆ ਹੈ, ਇਹ ਘਟਨਾ ਇਹੀ ਦਰਸਾਉਂਦੀ ਹੈ। ਇਸ ਤਰ੍ਹਾਂ ਦੇ ਬਿਆਨ ਪ੍ਰਤਾਪ ਸਿੰਘ ਬਾਜਵਾ ਨੇ ਦਿੱਤੇ। ਲੁਧਿਆਣਾ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦਾ ਕਹਿਣਾ ਹੈ ਕਿ ਸਥਿਤੀ ਪੂਰੀ ਤਰੀਕੇ ਦੇ ਨਾਲ ਸਾਡੇ ਕਾਬੂ ਵਿੱਚ ਹੈ, ਸ਼ਾਂਤੀ ਬਹਾਲ ਕਰ ਦਿੱਤੀ ਗਈ। ਸ਼ਰਮਾ ਜੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਹਿੰਦੇ ਨੇ ਕਿ ਜਿਵੇਂ ਹੀ ਘਟਨਾ ਦੀ ਜਾਣਕਾਰੀ ਮਿਲੀ, ਉਹ ਤੁਰੰਤ ਹੀ ਮੌਕੇ ਤੇ ਪਹੁੰਚੇ ਤੇ ਸਥਿਤੀ ਨੂੰ ਫੌਰਨ ਹੀ ਕਾਬੂ ਦੇ ਵਿੱਚ ਕਰ ਲਿਆ ਗਿਆ। 24 ਕੈਦੀਆਂ ਦੇ ਖਿਲਾਫ ਬਾਏ ਨੇਮ FIR ਦਰਜ ਕਰ ਲਈ ਗਈ ਹੈ, ਕਿਸੇ ਅਣਪਛਾਤੇ ਖਿਲਾਫ ਦਰਜ ਨਹੀਂ ਕੀਤਾ ਗਿਆ। 24 ਕੈਦੀ ਬਾਏ ਨੇਮ ਨਾਮਜ਼ਦ ਕੀਤੇ ਗਏ। ਉਹ ਕਹਿੰਦੇ ਨੇ ਕਿ ਕੱਲ੍ਹ ਰਾਤ ਪੁਲਿਸ ਕੰਟਰੋਲ ਰੂਮ ਵਿੱਚ ਜਾਣਕਾਰੀ ਮਿਲੀ ਸੀ ਕਿ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਲੜਾਈ ਹੋ ਗਈ ਹੈ। 5-7 ਮਿੰਟ ਦੇ ਅੰਦਰ ਹੀ ਹੋਰ ਪੁਲਿਸ ਬਲ ਭੇਜੇ ਗਏ ਤੇ ਜਿਨ੍ਹਾਂ ਦੇ ਵਿੱਚ ਚਾਰ SHO ਸੀ, ਦੋ ਐਡੀਸ਼ਨਲ ਡਿਪਟੀ ਕਮਿਸ਼ਨਰ ਸੀ। ਇਹ ਸਾਰਿਆਂ ਦੀ ਅਗਵਾਈ ਦੇ ਵਿੱਚ ਪੁਲਿਸ ਬਲ ਭੇਜੀ ਗਈ। ਪੰਜ ਜੇਲ੍ਹ ਸਟਾਫ ਮੈਂਬਰ, ਜਿਨ੍ਹਾਂ ਦੇ ਵਿੱਚ ਦੋ ਗਜ਼ਟਡ ਅਫਸਰ ਸ਼ਾਮਲ ਹਨ, ਉਹ ਜ਼ਖਮੀ ਹੋਏ, ਪਰ ਹੁਣ ਸਾਰੇ ਹੀ ਖਤਰੇ ਤੋਂ ਬਾਹਰ ਨੇ, ਕੋਈ ਚਿੰਤਾ ਦੀ ਗੱਲ ਨਹੀਂ ਹੈ।
ਕੁਲਵੰਤ ਸਿੰਘ ਸਿੱਧੂ ਲੁਧਿਆਣਾ ਜੇਲ੍ਹ ਸੁਪਰਡੈਂਟ ਦੇ ਸਿਰ ਦੇ ਵਿੱਚ ਸੱਟ ਲੱਗੀ। ਕਿਸੇ ਨੇ ਉਹਨਾਂ ਦੇ ਸਿਰ ਦੇ ਵਿੱਚ ਇੱਟ ਮਾਰੀ, ਇੱਟ ਮਾਰ ਕੇ ਸਿਰ ਪਾੜ ਦਿੱਤਾ। ਇੰਸਪੈਕਟਰ ਗਗਨਦੀਪ ਸਿੰਘ, ਇੱਕ ਡੀਐਸਪੀ ਤੇ ਕੁਝ ਹੋਰ ਜੇਲ੍ਹ ਅਧਿਕਾਰੀ ਵੀ ਇਸ ਘਟਨਾ ਦੇ ਵਿੱਚ, ਇਸ ਭਗਦੜ ਦੇ ਵਿੱਚ ਫੱਟੜ ਹੋਏ ਸਨ। ਪਰ ਇਹਨਾਂ ਸਾਰਿਆਂ ਨੂੰ ਹੀ ਸਿਵਲ ਹਸਪਤਾਲ, ਜਦੋਂ ਆਪਾਂ ਮੈਡੀਕੋ ਲੀਗਲ ਐਗਜ਼ਾਮੀਨੇਸ਼ਨ ਦੀ ਗੱਲ ਕਰਦੇ ਹਾਂ, ਐਮਐਲਆਰ ਰਿਪੋਰਟ ਦੀ ਗੱਲ ਕਰਦੇ ਹਾਂ, ਉਹ ਲਿਜਾਣ ਦੀ ਥਾਂ ਤੇ, ਐਮਐਲਆਰ ਕਰਾਉਣ ਦੀ ਥਾਂ ਤੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ। ਲੜਾਈ ਤੋਂ ਬਾਅਦ ਜੇਲ੍ਹ ਦੇ ਵਿੱਚ ਹੋਰ ਸੁਰੱਖਿਆ ਸਟਾਫ ਜਿਹੜਾ ਹੈ ਉਹ ਤੈਨਾਤ ਕਰ ਦਿੱਤਾ ਗਿਆ ਹੈ। ਪੁਲਿਸ ਕਮਿਸ਼ਨਰ ਦੇ ਮੁਤਾਬਿਕ ਸਾਰੀ ਘਟਨਾ ਦੀ ਸ਼ੁਰੂਆਤ ਦਿਨ ਵੇਲੇ ਹੋਈ, ਜਦੋਂ ਦੋ ਕੈਦੀ ਆਪਸ ਦੇ ਵਿੱਚ ਲੜ ਪੈਂਦੇ ਨੇ। ਉਹਨਾਂ ਦੀ ਲੜਾਈ ਤੋਂ ਇਹ ਸਾਰੀ ਘਟਨਾ ਦੀ ਸ਼ੁਰੂਆਤ ਹੋਈ, ਜਿਸ ਤੋਂ ਬਾਅਦ ਅਸਿਸਟੈਂਟ ਜੇਲ੍ਹ ਸੁਪਰਡੈਂਟ ਨੇ ਇੱਕ ਕੈਦੀ ਨੂੰ ਸਜ਼ਾ ਵਾਲੇ ਵਾਰਡ ਦੇ ਵਿੱਚ ਭੇਜ ਦਿੱਤਾ। ਸ਼ਾਮ ਨੂੰ ਜਦੋਂ ਉਹਨੂੰ ਵਾਪਸ ਉਹਦੇ ਅਸਲੀ ਵਾਰਡ ਦੇ ਵਿੱਚ ਲੈ ਕੇ ਆਏ, ਜਿੱਥੇ ਕਿ ਉਹਨਾਂ ਨੂੰ ਰੱਖਿਆ ਜਾਂਦਾ ਹੈ, ਤਾਂ ਉਸ ਵੱਲੋਂ ਆਪਣੇ 20-25 ਸਾਥੀਆਂ ਨੂੰ ਉਕਸਾਇਆ ਗਿਆ। ਹੋਰ ਜਿਹੜੇ ਉਹਦੇ ਨਾਲ ਕੈਦੀ ਰਹਿ ਰਹੇ ਸੀ, ਉਹਨਾਂ ਨੂੰ ਉਕਸਾਇਆ ਗਿਆ। ਦੇਖਦੇ ਹੀ ਦੇਖਦੇ ਉਹਨਾਂ ਨੇ ਇੱਟਾਂ ਦੇ ਨਾਲ, ਇੱਟਾਂ ਰੋੜਿਆਂ ਦੇ ਨਾਲ ਸਟਾਫ ਉੱਤੇ ਹਮਲਾ ਸ਼ੁਰੂ ਕਰ ਦਿੱਤਾ। ਇੱਟਾਂ ਜੇਲ੍ਹ ਦੇ ਬਗੀਚੇ ਦੇ ਵਿੱਚ ਪਈਆਂ ਸੀ। ਸ਼ਰਮਾ ਸਾਹਿਬ ਕਹਿੰਦੇ ਨੇ, ਪਰ ਕਿਸੇ ਨੂੰ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ, ਭਾਵੇਂ ਉਹ ਜੇਲ੍ਹ ਦੇ ਅੰਦਰ ਹੋਵੇ ਜਾਂ ਜੇਲ੍ਹ ਦੇ ਬਾਹਰ ਹੋਵੇ। ਨਾਲ ਹੀ ਉਹਨਾਂ ਨੇ ਇਹ ਵੀ ਸਾਫ਼ ਕਰ ਦਿੱਤਾ ਕਿ ਇਹ ਸਾਰੀ ਝੜਪ ਦੇ ਵਿੱਚ, ਇਸ ਘਟਨਾ ਦੇ ਵਿੱਚ ਕੋਈ ਵੀ ਗੈਂਗਸਟਰ ਐਂਗਲ ਨਹੀਂ ਹੈ, ਕੋਈ ਗੈਂਗਸਟਰਾਂ ਦੇ ਗਰੁੱਪ ਆਪਸ ਦੇ ਵਿੱਚ ਨਹੀਂ ਭਿੜੇ। ਦੋ ਕੈਦੀ ਆਪਸ ਦੇ ਵਿੱਚ ਲੜੇ ਸੀ, ਆਪਸ ਦੇ ਵਿੱਚ ਭਿੜੇ ਸੀ, ਉਹਨਾਂ ਦੀ ਆਪਸੀ ਲੜਾਈ ਸੀ ਜੋ ਭਿਆਨਕ ਰੂਪ ਅਖਤਿਆਰ ਕਰ ਗਈ। ਹੁਣ ਸੂਤਰ ਦੱਸਦੇ ਹਨ ਕਿ ਇੱਕ ਕੈਦੀ ਨੇ ਕਥਿਤ ਤੌਰ ਤੇ ਇਹ ਦੋਸ਼ ਲਾਏ ਸਨ ਕਿ ਉਸ ਨੂੰ ਉਸ ਦੇ ਧਰਮ ਦੇ ਕਰਕੇ ਨਿਸ਼ਾਨੇ ਤੇ ਰੱਖਿਆ ਜਾ ਰਿਹਾ ਹੈ, ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਨਾਲ ਜੇਲ੍ਹ ਦੇ ਅੰਦਰ ਫੌਰੀ ਹੀ ਦੋ ਧੜੇ ਬਣ ਗਏ ਤੇ ਹਿੰਸਾ ਹੋਰ ਵੀ ਤੇਜ਼ ਹੋ ਗਈ। ਹੁਣ ਡੀਆਈਜੀ ਜੇਲ੍ਹ ਸੁਰਿੰਦਰਜੀਤ ਸਿੰਘ ਮੰਡ ਇਸ ਸਾਰੀ ਘਟਨਾ ਦੀ ਜਾਂਚ ਕਰ ਰਹੇ। ਹੁਣ ਜਿਹੜੀ ਤਾਜਪੁਰ ਰੋਡ ਦੇ ਆਸ-ਪਾਸ ਕਲੋਨੀਆਂ ਨੇ, ਉਹਨਾਂ ਕਲੋਨੀਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਮੁਤਾਬਕ ਜੇਲ੍ਹ ਅੰਦਰ ਘੱਟੋ ਘੱਟ 20 ਮਿੰਟ ਤੱਕ ਸਾਇਰਨ ਵੱਜਣ ਦੀਆਂ ਆਵਾਜ਼ਾਂ ਉਹਨਾਂ ਨੂੰ ਸੁਣਦੀਆਂ ਰਹੀਆਂ। 20 ਮਿੰਟ ਤੱਕ ਇਹ ਸਾਇਰਨ ਵੱਜਦੇ ਰਹੇ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਘੁੱਗੂ ਬੋਲਦੇ ਰਹੇ। ਉਸ ਤੋਂ ਬਾਅਦ ਹੀ ਭਾਰੀ ਪੁਲਿਸ ਬਲ ਜੇਲ੍ਹ ਦੇ ਅੰਦਰ ਦਾਖਲ ਹੋਇਆ। ਹੁਣ ਬਾਜਵਾ ਇਸ ਸਾਰੀ ਘਟਨਾ ਨੂੰ ਪ੍ਰਸ਼ਾਸਨਿਕ ਤੇ ਸਿਆਸੀ ਫੇਲੀਅਰ ਦਾ ਨਤੀਜਾ ਕਰਾਰ ਦਿੰਦੇ ਨੇ ਅਤੇ ਲਾਲਜੀਤ ਭੁੱਲਰ ਨੂੰ, ਜਿਸ ਨੇ ਸਤੰਬਰ 2024 ਦੇ ਵਿੱਚ ਹੀ ਇਹ ਵਿਭਾਗ ਸੰਭਾਲਿਆ ਹੈ, ਉਸ ਦੇ ਕੰਮਕਾਜ ਕਰਨ ਦੇ ਤਰੀਕੇ ਤੇ ਵੀ ਸਵਾਲ ਖੜ੍ਹੇ ਕਰ ਦਿੰਦੇ ਨੇ। ਉਹ ਕਹਿੰਦੇ ਹਨ ਕਿ ਇੰਨੀ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਇਸ ਤਰੀਕੇ ਨਾਲ ਇੱਟਾਂ ਰੋੜੇ ਮਿਲਣਾ, ਸ਼ਰੇਆਮ ਕੈਦੀਆਂ ਨੂੰ ਇੱਟਾਂ ਰੋੜੇ ਹੱਥ ਲੱਗ ਜਾਣਾ, ਇਹ ਕਿਵੇਂ ਸੰਭਵ ਹੋ ਸਕਦਾ ਹੈ, ਜਦੋਂ ਕਿ ਸਭ ਨੂੰ ਪਤਾ ਹੈ ਕਿ ਇਹਨਾਂ ਤੋਂ ਖਤਰਾ ਪੈਦਾ ਹੋ ਸਕਦਾ ਹੈ।
ਕਹਿੰਦੇ ਇਸ ਤੋਂ ਵੀ ਵੱਧ ਖਤਰਨਾਕ ਗੱਲ ਤਾਂ ਇਹ ਹੈ ਕਿ ਜੇਲ੍ਹ ਅਧਿਕਾਰੀਆਂ ਦੀ ਕਿੱਡੀ ਵੱਡੀ ਨਾਕਾਮੀ ਹੈ ਕਿ ਇੰਨੀ ਜ਼ਿਆਦਾ ਹਿੰਸਾ ਵਧਣ ਤੋਂ ਪਹਿਲਾਂ ਸਥਿਤੀ ਤੇ ਕਾਬੂ ਨਹੀਂ ਪਾ ਸਕੇ ਉਹ, ਇਹ ਉਹਨਾਂ ਦੀ ਵੀ ਨਾਕਾਮੀ ਹੈ। ਕਹਿੰਦੇ ਪੰਜਾਬ ਦੀਆਂ ਜੇਲ੍ਹਾਂ ਨੂੰ ਹੋਰ ਨਿਘਾਰ ਦੇ ਵਿੱਚ ਜਾਣ ਤੋਂ ਪਹਿਲਾਂ ਹੀ ਹਾਲਾਤਾਂ ਨੂੰ ਦਰੁਸਤ ਕਰਨ ਦੀ ਅਸੀਂ ਮੰਗ ਕਰਦੇ ਹਾਂ, ਇਹ ਮੰਗ ਉਹਨਾਂ ਵੱਲੋਂ ਰੱਖੀ ਗਈ। ਪਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਇਹੋ ਜਿਹੀਆਂ ਘਟਨਾਵਾਂ ਪਹਿਲਾਂ ਵੀ ਹੁੰਦੀਆਂ ਆ ਰਹੀਆਂ ਨੇ। ਹਾਲੇ ਸਤੰਬਰ ਮਹੀਨੇ ਦੇ ਵਿੱਚ ਹੀ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਇੱਕ 1993 ਦੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਫੈਸਲਾ ਆਉਣ ਤੋਂ ਬਾਅਦ ਜੇਲ੍ਹ ਕੱਟ ਰਹੇ, ਕੈਦ ਕੱਟ ਰਹੇ ਇੱਕ 80 ਸਾਲਾਂ ਦੇ ਪੁਲਿਸ ਇੰਸਪੈਕਟਰ ਨੂੰ, ਜਿਹਦਾ ਨਾਮ ਸੂਬਾ ਸਿੰਘ ਸੀ, ਉਸ ਨੂੰ ਜੇਲ੍ਹ ਦੇ ਅੰਦਰ ਹੀ ਦੂਸਰੇ ਕੈਦੀ ਵੱਲੋਂ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਇਸ ਤੋਂ ਪਹਿਲਾਂ ਅਪ੍ਰੈਲ 2024 ਦੇ ਵਿੱਚ ਸੰਗਰੂਰ ਜੇਲ੍ਹ ਦੇ ਅੰਦਰ ਵੀ ਕੈਦੀਆਂ ਦੇ ਦੋ ਗੁੱਟ ਆਪਸ ਦੇ ਵਿੱਚ ਭਿੜ ਗਏ ਸੀ। ਦੇਰ ਰਾਤ ਨੂੰ ਬੈਰਕਾਂ ਦੇ ਅੰਦਰ ਹੋਈ ਇਸ ਲੜਾਈ ਦੇ ਵਿੱਚ ਦੋ ਕੈਦੀ ਮਾਰੇ ਗਏ ਸੀ ਤੇ ਦੋ ਹੋਰ ਕੈਦੀ ਜਿਹੜੇ ਨੇ ਉਹ ਜ਼ਖਮੀ ਹੋ ਗਏ ਸੀ। ਇੱਕ ਹੋਰ ਜਿਹੜੀ ਸਭ ਤੋਂ ਗੰਭੀਰ ਘਟਨਾ ਸੀ, ਉਹ ਜੂਨ 2019 ਨੂੰ ਇਸੇ ਹੀ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਘਟੀ ਸੀ, ਜਿੱਥੇ ਇੱਕ ਕੈਦੀ ਸਨੀ ਸੂਦ ਦੀ ਮੌਤ ਤੋਂ ਬਾਅਦ ਰੌਲਾ ਪੈ ਗਿਆ ਸੀ। ਇਸ ਸਨੀ ਸੂਦ ਦਾ ਇਲਾਜ ਪਟਿਆਲਾ ਦੇ ਇੱਕ ਹਸਪਤਾਲ ਦੇ ਵਿੱਚ ਚੱਲ ਰਿਹਾ ਸੀ, ਉਸ ਇਲਾਜ ਦੇ ਚੱਲਦਿਆਂ ਮੌਤ ਹੋ ਗਈ ਸੀ। ਉਦੋਂ ਕੈਦੀ ਭੜਕ ਗਏ ਸੀ ਤੇ ਕਈਆਂ ਨੇ ਜਿਹੜਾ ਦੁਸ਼ਮਣ ਗੈਂਗ ਸੀ ਉਸ ਦੇ ਉੱਪਰ ਦੋਸ਼ ਲਾਏ ਸੀ ਕਿ ਉਹਨਾਂ ਨੇ ਮਿਲ ਕੇ ਇਸ ਕੈਦੀ ਨੂੰ ਇਸ ਹਾਲਾਤ ਤੱਕ ਪਹੁੰਚਾਇਆ ਹੈ, ਉਸ ਦਾ ਕਤਲ ਕੀਤਾ ਹੈ। ਸੈਂਕੜੇ ਕੈਦੀਆਂ ਵੱਲੋਂ ਬੈਰਕਾਂ ਦੇ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਰਿਕਾਰਡ ਰੂਮ ਨੂੰ ਅੱਗ ਲਗਾ ਕੇ ਉਹ ਸਾਰਾ ਰਿਕਾਰਡ ਜਲਾ ਦਿੱਤਾ ਗਿਆ ਸੀ। ਜਿਹੜਾ ਜੇਲ੍ਹ ਸੁਪਰਡੈਂਟ ਸੀ ਉਸ ਸਮੇਂ ਦਾ, ਉਸ ਦੀ ਗੱਡੀ ਵੀ ਸਾੜ ਦਿੱਤੀ ਗਈ ਸੀ। ਕਾਫੀ ਵੱਡੇ ਪੱਧਰ ਤੇ ਜੇਲ੍ਹ ਦੇ ਵਿੱਚ ਉਦੋਂ ਇਸ ਆਰਜਨੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਬੜੀ ਮੁਸ਼ਕਿਲ ਦੇ ਨਾਲ ਕੈਦੀਆਂ ਤੇ ਕਾਬੂ ਪਾਇਆ ਗਿਆ ਸੀ, ਉਹ ਵੀ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਗੇਟ ਤੋੜ ਕੇ ਫਰਾਰ ਹੋਣ ਦੀ ਕੋਸ਼ਿਸ਼ ਵੀ ਕੀਤੀ। ਜੇਲ੍ਹ ਤੋੜਨ ਦੀ ਵੱਡੀ ਪੱਧਰ ਤੇ ਕੋਸ਼ਿਸ਼ ਹੋਈ, ਉਸ ਤੋਂ ਬਾਅਦ ਬੜੀ ਮੁਸ਼ਕਿਲ ਦੇ ਨਾਲ ਇਹ ਸਥਿਤੀ ਕਾਬੂ ਦੇ ਵਿੱਚ ਪਾਈ ਗਈ। ਹੁਣ ਇੱਥੇ ਯਾਦ ਕਰਾਉਣ ਦੀ ਲੋੜ ਨਹੀਂ ਕਿ 2019 ਦੇ ਵਿੱਚ ਪੰਜਾਬ ਦੇ ਵਿੱਚ ਕਿਸ ਦੀ ਸਰਕਾਰ ਸੀ। ਕਾਂਗਰਸ ਪਾਰਟੀ ਦੀ ਸਰਕਾਰ ਸੀ ਤੇ ਆਮ ਆਦਮੀ ਪਾਰਟੀ ਉਦੋਂ ਵਿਰੋਧੀ ਧਿਰ ਦੇ ਵਿੱਚ ਸੀ। ਉਦੋਂ ਇਸੇ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਤੇ ਦੋਸ਼ ਲਾਏ ਗਏ ਸੀ, ਉਹਨਾਂ ਨੂੰ ਨਿੰਦਿਆ ਗਿਆ ਸੀ, ਘਟਨਾ ਨੂੰ ਨਿੰਦਿਆ ਗਿਆ ਹੋਊਗਾ। ਅੱਜ ਵਾਰੀ ਕਾਂਗਰਸ ਦੀ ਹੈ, ਜੋ ਕਿ ਹੁਣ ਵਿਰੋਧੀ ਧਿਰ ਦੇ ਵਿੱਚ ਹੈ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇੰਨਾ ਕੁ ਹੀ ਫਰਕ ਪਿਆ ਹੈ, ਇੰਨਾ ਕੁ ਹੀ ਕੁਝ ਬਦਲਿਆ ਹੈ, ਘਟਨਾਵਾਂ ਉਸੇ ਤਰੀਕੇ ਨਾਲ ਹੋ ਰਹੀਆਂ ਨੇ। ਜੇਲ੍ਹ ਦੇ ਵਿੱਚ ਕੈਦੀ ਭਿੜ ਰਹੇ ਨੇ, ਇੱਕ ਦੂਜੇ ਨੂੰ ਕੁੱਟਮਾਰ ਕਰ ਰਹੇ ਨੇ ਤੇ ਹਾਲਾਤ ਇੰਨੇ ਵਿਗੜੇ ਹੋਏ ਨੇ ਤੇ ਸਾਡੇ ਸਿਆਸੀ ਆਗੂ ਸਿਰਫ ਤੇ ਸਿਰਫ ਇੱਕ ਦੂਜੇ ਤੇ ਦੋਸ਼ ਲਾ ਰਹੇ ਨੇ, ਹੋਰ ਕੁਝ ਨਹੀਂ ਹੋ ਰਿਹਾ। ਹੁਣ ਇੱਥੇ ਹੀ ਇਸੇ ਸਮੱਸਿਆ ਦਾ ਇੱਕ ਦੂਸਰਾ ਪਹਿਲੂ ਵੀ ਹੈ।
ਪੰਜਾਬ ਦੇ ਵਿੱਚ ਬਹੁਤ ਭਾਰੀ ਬੇਰੁਜ਼ਗਾਰੀ ਦੇ ਬਾਵਜੂਦ ਵੀ ਪੰਜਾਬ ਦੇ ਨੌਜਵਾਨ ਜੇਲ੍ਹ ਦੀ ਨੌਕਰੀ ਤੋਂ ਭੱਜਣ ਲੱਗ ਪਏ ਹਨ। ਪਿਛਲੇ ਦਿਨੀਂ ਅਖਬਾਰ ਦੇ ਵਿੱਚ ਇੱਕ ਖਬਰ ਵੀ ਇਸ ਤਰ੍ਹਾਂ ਦੀ ਨਸ਼ਰ ਹੋਈ ਸੀ, ਜਿਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਗਈ ਸੀ, ਜਿਸ ਵਿੱਚ ਇਹ ਵੀ ਦੱਸਿਆ ਗਿਆ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਜੇਲ੍ਹ warden ਦੀ ਨੌਕਰੀ ਦੇ ਲਈ ਫਿਜ਼ੀਕਲ ਟੈਸਟ ਹੋਇਆ ਸੀ। ਭਰਤੀ ਹੋਣ ਆਏ ਨੌਜਵਾਨਾਂ ਦੇ ਵਿੱਚੋਂ ਬਹੁਤਿਆਂ ਦਾ ਕਹਿਣਾ ਸੀ ਕਿ ਅਸੀਂ ਤਾਂ ਓਨਾ ਸਮਾਂ ਹੀ ਜੇਲ੍ਹ ਦੀ ਨੌਕਰੀ ਕਰਨ ਦੇ ਲਈ ਤਿਆਰ ਆ ਜਿੰਨਾ ਸਮਾਂ ਸਾਨੂੰ ਕੋਈ ਹੋਰ ਨੌਕਰੀ ਨਹੀਂ ਮਿਲਦੀ। ਜਦੋਂ ਕੋਈ ਹੋਰ ਨੌਕਰੀ ਮਿਲ ਗਈ, ਅਸੀਂ ਇਹ ਨੌਕਰੀ ਫੌਰਨ ਛੱਡ ਕੇ ਚਲੇ ਜਾਵਾਂਗੇ। ਵੇਰਵਿਆਂ ਅਨੁਸਾਰ ਪੰਜਾਬ ਸਰਕਾਰ ਨੇ 10 ਮਈ 2021 ਨੂੰ ਜੇਲ੍ਹ ਵਾਰਡਰ ਤੇ ਮੈਟਰਨ ਦੀਆਂ 847 ਅਸਾਮੀਆਂ ਦੇ ਲਈ ਇਸ਼ਤਿਹਾਰ ਦਿੱਤਾ ਸੀ। ਉਸ ਸਮੇਂ ਤਕਰੀਬਨ 1.5 ਲੱਖ ਲੋਕਾਂ ਨੇ, 1,47,000 ਨੇ ਅਪਲਾਈ ਕੀਤਾ ਸੀ ਤੇ ਆਖਰ 25 ਨਵੰਬਰ 2023 ਨੂੰ 5299 ਉਮੀਦਵਾਰ ਫਿਜ਼ੀਕਲ ਟੈਸਟ ਦੇ ਲਈ ਬੁਲਾਏ ਗਏ ਸੀ। ਜਦੋਂ ਤੁਸੀਂ ਰਿਟਨ ਟੈਸਟ ਕਲੀਅਰ ਕਰ ਲੈਂਦੇ ਹੋ, ਲਿਖਤੀ ਪੇਪਰ ਪਾਸ ਹੋਣ ਤੋਂ ਬਾਅਦ ਫਿਜ਼ੀਕਲ ਟੈਸਟ ਦੇ ਲਈ ਬੁਲਾਇਆ ਸੀ। 1.5 ਲੱਖ ਚੋਂ 5299 ਬੁਲਾਏ ਸੀ, ਜਿਸ ਦੇ ਵਿੱਚੋਂ 709 ਲੜਕੇ ਤੇ 231 ਲੜਕੀਆਂ ਗੈਰ ਹਾਜ਼ਰ ਰਹੇ। ਮਤਲਬ 5200 ਦੇ, 5300 ਦੇ ਆਸ-ਪਾਸ ਬੁਲਾਏ ਗਏ ਸੀ, ਜਿਹਦੇ ਵਿੱਚੋਂ 1000 ਦੇ ਲਗਭਗ ਪੇਪਰ ਦੇਣ ਹੀ ਨਹੀਂ ਆਏ, ਫਿਜ਼ੀਕਲ ਟੈਸਟ ਦੇਣ ਹੀ ਨਹੀਂ ਆਏ ਔਰ ਇਹਨਾਂ ਸਾਰਿਆਂ ਨੇ ਲਿਖਤੀ ਟੈਸਟ ਪਾਸ ਕੀਤਾ ਹੋਇਆ ਸੀ। ਖੈਰ, ਆਖਰਕਾਰ ਭਰਤੀ ਹੋ ਗਈ, ਪਰ ਬਹੁਤਿਆਂ ਨੇ ਨੌਕਰੀ ਜੁਆਇਨ ਹੀ ਨਹੀਂ ਕੀਤੀ ਤੇ ਜਿਹੜਿਆਂ ਨੇ ਕੀਤੀ ਉਹ ਵੀ ਥੋੜ੍ਹੀ ਦੇਰ ਦੇ ਵਿੱਚ ਆਪਣੀ ਨੌਕਰੀ ਛੱਡ ਗਏ। ਜੇਲ੍ਹ ਵਿਭਾਗ ਨੂੰ ਚਾਰ ਵਾਰ ਜਿਹੜੀ ਵੇਟਿੰਗ ਲਿਸਟ ਹੁੰਦੀ ਹੈ, ਉਡੀਕ ਸੂਚੀ, ਉਸ ਵੇਟਿੰਗ ਲਿਸਟ ਵਾਲੇ ਉਮੀਦਵਾਰਾਂ ਨੂੰ ਬੁਲਾਉਣਾ ਪਿਆ ਸੀ ਤੇ ਚੌਥੀ ਸੂਚੀ ਜਦੋਂ ਉਹਨਾਂ ਨੂੰ ਜਾਰੀ ਕੀਤੀ ਗਈ, ਚੌਥੀ ਵਾਰ ਵੇਟਿੰਗ ਲਿਸਟ ਵਾਲਿਆਂ ਨੂੰ ਬੁਲਾਇਆ ਤਾਂ ਮਹਿਜ਼ 17 ਉਮੀਦਵਾਰ ਹੀ ਜੇਲ੍ਹ ਵਿਭਾਗ ਨੂੰ ਮਿਲੇ। ਹੁਣ 26 ਜੁਲਾਈ 2024 ਨੂੰ ਮੁੜ ਪੰਜਾਬ ਸਰਕਾਰ ਨੇ 179 ਅਸਾਮੀਆਂ ਕੱਢੀਆਂ ਸੀ। ਲਿਖਤੀ ਪ੍ਰੀਖਿਆ ਦੇ ਮਗਰੋਂ 1826 ਉਮੀਦਵਾਰਾਂ ਨੂੰ ਫਿਜ਼ੀਕਲ ਟੈਸਟ ਦੇ ਲਈ ਬੁਲਾਇਆ ਸੀ ਤੇ ਉਹਨਾਂ ਵਿੱਚੋਂ 1013 ਉਮੀਦਵਾਰ ਗੈਰ ਹਾਜ਼ਰ ਰਹੇ, ਉਹ ਫਿਜ਼ੀਕਲ ਟੈਸਟ ਦੇਣ ਹੀ ਨਹੀਂ ਆਏ। ਔਰ ਜੇ ਤੁਸੀਂ ਗੌਰ ਨਾਲ ਦੇਖੋ, ਗੈਰ ਹਾਜ਼ਰ ਲੋਕਾਂ ਦੀ ਗਿਣਤੀ 50% ਤੋਂ ਵੱਧ ਸੀ, ਮਤਲਬ ਅੱਧੇ ਤੋਂ ਜ਼ਿਆਦਾ ਲੋਕ ਫਿਜ਼ੀਕਲ ਟੈਸਟ ਦੇਣ ਹੀ ਨਹੀਂ ਆਏ। ਹੁਣ ਦੁਬਾਰਾ ਪੰਜਾਬ ਸਰਕਾਰ ਨੇ ਜੁਲਾਈ 2025 ਦੇ ਵਿੱਚ ਮੁੜ 451 ਜੇਲ੍ਹ ਵਾਰਡਰ ਅਤੇ 29 ਮੈਟਰਨ ਦੀਆਂ ਅਸਾਮੀਆਂ ਦੁਬਾਰਾ ਕੱਢੀਆਂ ਨੇ। ਇਸੇ ਤਰੀਕੇ ਨਾਲ 29 ਸਹਾਇਕ ਜੇਲ੍ਹ ਸੁਪਰਡੈਂਟ, ਉਹਨਾਂ ਦੀ ਭਰਤੀ ਵੀ ਕੀਤੀ ਜਾਣੀ ਹੈ। ਇਸ ਵੇਲੇ ਪੰਜਾਬ ਦੇ ਵਿੱਚ 2422 ਜੇਲ੍ਹ ਵਾਰਡਰ ਦੀਆਂ ਅਸਾਮੀਆਂ ਨੇ, ਜਿਹਨੂੰ ਆਪਾਂ ਸੈਂਕਸ਼ਨ ਪੋਸਟ ਕਹਿੰਦੇ ਹਾਂ, ਤੇ ਜਿਸ ਦੇ ਵਿੱਚੋਂ 1312 ਹੀ ਭਰੀਆਂ ਹੋਈਆਂ ਨੇ ਤੇ 1110 ਖਾਲੀ ਪਈਆਂ ਨੇ। ਕੈਦੀਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ, ਚਾਹੇ ਉਹ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਉਹ ਜਿਹੜੀ ਗੈਂਗਸਟਰਾਂ ਦੇ ਖਿਲਾਫ ਲੜਾਈ ਛੇੜੀ ਹੈ ਪੰਜਾਬ ਸਰਕਾਰ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਜਾ ਰਿਹਾ ਹੈ, ਬੰਦ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਸਾਂਭਣ ਵਾਸਤੇ, ਉਹਨਾਂ ਦੀ ਸਾਂਭ ਸੰਭਾਲ ਕਰਨ ਵਾਸਤੇ ਜਿਹੜਾ ਅਮਲਾ ਚਾਹੀਦਾ ਹੈ, ਉਸ ਅਮਲੇ ਦੇ ਵਿੱਚ ਭਾਰੀ ਕਮੀ ਹੈ, ਅਮਲਾ ਹੈ ਨਹੀਂ। ਇਹ ਇੱਕ ਤਾਂ ਸਟਾਫ ਦੀ ਕਮੀ ਦੀ ਗੱਲ ਹੈ, ਦੂਸਰੇ ਪਾਸੇ ਜਿਹੜੇ ਜੇਲ੍ਹਾਂ ਦੇ ਹਾਲਾਤ ਨੇ ਉਹ ਕੀ ਬਣੇ ਹੋਏ ਨੇ, ਉਹਨਾਂ ਦੇ ਉੱਤੇ ਵੀ ਨਜ਼ਰ ਮਾਰਨੀ ਜ਼ਰੂਰੀ ਹੈ। ਬਹੁਤ ਵਾਰ ਸੋਸ਼ਲ ਮੀਡੀਆ ਤੇ ਫੋਟੋਆਂ ਵੱਖ-ਵੱਖ ਲੋਕਾਂ ਵੱਲੋਂ ਚੜ੍ਹਾਈਆਂ ਜਾਂਦੀਆਂ ਨੇ, ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ, ਅਪਲੋਡ ਕੀਤੀਆਂ ਜਾਂਦੀਆਂ ਨੇ, ਜਿਸ ਵਿੱਚ ਉਹ ਜੇਲ੍ਹਾਂ ਦੇ ਵਿੱਚ ਬੈਠੇ ਬਰਥਡੇ ਪਾਰਟੀਆਂ ਮਨਾਉਂਦੇ ਦਿਖਾਈ ਦੇ ਰਹੇ ਨੇ, ਉਹ ਜਸ਼ਨ ਮਨਾ ਰਹੇ ਹੁੰਦੇ ਹਨ। ਉਹਨਾਂ ਜਸ਼ਨਾਂ ਦੇ ਵਿੱਚ ਮੀਟ, ਮੁਰਗੇ, ਸ਼ਰਾਬ ਸਾਰਿਆਂ ਦਾ ਸੇਵਨ ਕੀਤਾ ਜਾ ਰਿਹਾ ਹੁੰਦਾ ਹੈ। ਉਹ ਫੋਟੋਆਂ ਦੇਖ ਕੇ ਇਹ ਲੱਗਦਾ ਨਹੀਂ ਕਿ ਇਹ ਲੋਕ ਜੇਲ੍ਹਾਂ ਦੇ ਵਿੱਚ ਬੰਦ ਨੇ, ਕੈਦ ਕੱਟ ਰਹੇ ਨੇ ਜਾਂ ਕਿਸੇ ਜੁਰਮ ਦੀ ਸਜ਼ਾ ਕੱਟ ਰਹੇ ਨੇ। ਕੀ ਇਹ ਬਿਨਾਂ ਜੇਲ੍ਹ ਪ੍ਰਸ਼ਾਸਨ ਦੀ ਮਿਲੀ ਭੁਗਤ ਹੋ ਸਕਦਾ ਹੈ? ਇਕੱਲੇ ਪਾਰਟੀਆਂ ਜਾਂ ਜਸ਼ਨਾਂ ਦੀ ਗੱਲ ਵੀ ਛੱਡ ਦਈਏ, ਬਾਰ-ਬਾਰ ਇਹ ਖਬਰਾਂ ਆਉਂਦੀਆਂ ਨੇ ਕਿ ਜੇਲ੍ਹਾਂ ਦੇ ਵਿੱਚੋਂ ਬੈਠ ਕੇ ਇਹ ਗੈਂਗਸਟਰ ਆਪਣੇ ਨਸ਼ੇ ਦੇ ਕਾਰੋਬਾਰ ਚਲਾ ਰਹੇ ਨੇ, ਆਪਣੇ ਗਰੋਹ ਚਲਾ ਰਹੇ ਨੇ, ਫਿਰੌਤੀਆਂ ਦੇ ਲਈ ਕਾਲ ਕਰ ਰਹੇ ਨੇ, ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਸਾਰੇ ਦੇ ਸਾਰੇ ਗੈਂਗ ਨੂੰ ਵੱਡੇ ਵੱਡੇ ਅਪਰਾਧੀ ਜਿਹੜੇ ਨੇ ਜੇਲ੍ਹਾਂ ਦੇ ਵਿੱਚ ਬੈਠ ਕੇ ਚਲਾ ਰਹੇ ਨੇ। ਉਹਨਾਂ ਨੂੰ ਉੱਥੇ ਉਹ ਫੋਨ ਮੁਹੱਈਆ ਕੌਣ ਕਰਾਉਂਦਾ ਹੈ, ਉਸ ਦਾ ਅੰਦਾਜ਼ਾ ਵੀ ਤੁਸੀਂ ਆਪ ਹੀ ਲਗਾ ਸਕਦੇ। ਇਸ ਤੋਂ ਇਲਾਵਾ ਜੇ ਕਿਸੇ ਜੇਲ੍ਹ ਦੇ ਵਿੱਚ ਗਏ ਬੰਦੇ ਤੋਂ ਤੁਸੀਂ ਕਹਾਣੀਆਂ ਸੁਣੀਆਂ ਹੋਣ ਜਾਂ ਇਹ ਗੱਲਾਂ ਸੁਣੀਆਂ ਹੋਣ, ਤਾਂ ਇਹ ਆਮ ਹੀ ਸੁਣਨ ਨੂੰ ਮਿਲਦਾ ਹੈ ਕਿ ਜੇਲ੍ਹਾਂ ਦੇ ਵਿੱਚ ਹਰ ਤਰੀਕੇ ਦਾ ਨਸ਼ਾ, ਹਰ ਤਰੀਕੇ ਦੀ ਸੁੱਖ ਸੁਵਿਧਾ ਉਸੇ ਤਰੀਕੇ ਨਾਲ ਉਪਲਬਧ ਹੁੰਦੀ ਹੈ। ਬਸ ਤੁਹਾਡੇ ਕੋਲ ਖਰਚਣ ਦੇ ਲਈ ਪੈਸੇ ਹੋਣੇ ਚਾਹੀਦੇ ਹਨ। ਤੁਸੀਂ ਜਿਵੇਂ ਜਿਵੇਂ ਪੈਸੇ ਖਰਚੋਗੇ, ਉਸੇ ਤਰੀਕੇ ਨਾਲ ਤੁਹਾਨੂੰ ਸਾਰੀਆਂ ਸੁੱਖ ਸੁਵਿਧਾਵਾਂ ਜੇਲ੍ਹ ਦੇ ਅੰਦਰ ਬੈਠਿਆਂ ਹੀ ਮਿਲਦੀਆਂ ਰਹਿਣਗੀਆਂ। ਤੇ ਜੇ ਇਹ ਹਾਲਾਤ ਨੇ, ਫਿਰ ਸੁਧਾਰ ਕਿਵੇਂ ਆਏਗਾ? ਇਸ ਗੱਲ ਦਾ ਜ਼ਿਕਰ ਤਾਂ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ ਕਿ ਚਾਹੇ ਸਰਕਾਰ ਕਿਸੇ ਵੀ ਪਾਰਟੀ ਦੀ ਰਹੀ ਹੋਵੇ, ਚਾਹੇ ਵਿਰੋਧੀ ਧਿਰ ਦੇ ਵਿੱਚ ਕੋਈ ਵੀ ਪਾਰਟੀ ਹੋਵੇ, ਇੱਕ ਦੂਜੇ ਦੇ ਦੋਸ਼ ਲਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਹੁੰਦਾ। ਹਾਲਾਤ ਜਿਹੜੇ ਨੇ ਉਹ ਸੁਧਰਦੇ ਨਹੀਂ, ਹਾਲਾਤ ਦਿਨ ਬ ਦਿਨ ਵਿਗੜਦੇ ਹੀ ਜਾਂਦੇ। ਔਰ ਇਹ ਵਿਗੜਨ ਵੀ ਕਿਉਂ ਨਾ, ਜਦੋਂ ਵੱਡੇ ਵੱਡੇ ਗੈਂਗਸਟਰਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਣ ਦੇ ਲਈ ਸਰਕਾਰਾਂ ਸੁਪਰੀਮ ਕੋਰਟ ਤੱਕ ਕੇਸ ਲੜਦੀਆਂ ਨੇ ਔਰ ਉਹਨਾਂ ਜੇਲ੍ਹਾਂ ਦੇ ਵਿੱਚ ਜਦੋਂ ਕੈਦੀਆਂ ਨੂੰ ਰੱਖਿਆ ਜਾਂਦਾ ਹੈ, ਉਹਨਾਂ ਦੀ ਆਓ ਭਗਤ ਵੀ ਜਵਾਈਆਂ ਵਾਂਗੂ ਹੁੰਦੀ ਹੈ। ਉਹ ਜੇਲ੍ਹ ਦੇ ਵਿੱਚ ਹੀ ਆਪਣੇ ਦਰਬਾਰ ਲਾਉਂਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਸੁਣੀਆਂ ਵੀ ਨੇ, ਪਰਦੇ ਦੇ ਉੱਤੇ ਵੀ ਬੜੀ ਵਾਰ ਇਹਨਾਂ ਦਾ ਰੂਪਾਂਕਣ ਅਸੀਂ ਦੇਖਿਆ ਹੈ।
ਤੇ ਜਦੋਂ ਉਸ ਪ੍ਰਸ਼ਾਸਨ ਦੀ, ਜਦੋਂ ਉਹ ਪੈਸਾ ਲੈ ਕੇ ਇਹਨਾਂ ਨੂੰ ਇਹ ਸਾਰੇ ਸੁੱਖ ਸੁਵਿਧਾਵਾਂ ਉਪਲਬਧ ਕਰਾ ਰਹੇ ਨੇ, ਜਦੋਂ ਉਹ ਇਹਨਾਂ ਸਾਹਮਣੇ ਕਾਣੇ ਹੋ ਜਾਂਦੇ ਨੇ, ਦੁਬਾਰਾ ਉਹਨਾਂ ਤੋਂ ਇਹ ਉਮੀਦ ਕਿਵੇਂ ਰੱਖੀ ਜਾਵੇ ਕਿ ਉਹ ਇਹਨਾਂ ਦੇ ਉੱਤੇ ਕਾਬੂ ਪਾ ਸਕਣਗੇ, ਉਹ ਇਹਨਾਂ ਨੂੰ ਡਿਸਪਲਿਨ ਦੇ ਵਿੱਚ ਰੱਖ ਸਕਣਗੇ, ਜੇਲ੍ਹ ਦੇ ਕਾਇਦੇ ਕਾਨੂੰਨ ਦੇ ਮੁਤਾਬਿਕ ਇਹ ਕੈਦੀ ਰਹਿਣਗੇ? ਉੱਥੇ ਤਾਂ ਅਲੱਗ ਸਰਕਾਰ ਚੱਲ ਰਹੀ ਹੈ, ਇੱਕ ਪੈਰਲਲ ਸਰਕਾਰ ਚੱਲ ਰਹੀ ਹੈ ਔਰ ਜਿੰਨੀ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਗੈਂਗ ਮੈਂਬਰ ਇਹਨਾਂ ਜੇਲ੍ਹਾਂ ਦੇ ਵਿੱਚ ਰੱਖੇ ਜਾ ਰਹੇ ਨੇ, ਉਵੇਂ ਉਵੇਂ ਉੱਥੇ ਝੜੱਪਾਂ ਦਾ, ਇੱਕ ਦੂਜੇ ਦੇ ਨਾਲ ਮਾਰ ਕਟਾਈ ਦਾ, ਲੜਾਈ ਝਗੜੇ ਦਾ ਜਾਂ ਕਤਲ ਦੀਆਂ ਵਾਰਦਾਤਾਂ ਦਾ ਖਤਰਾ ਹੋਰ ਵੱਧ ਜਾਂਦਾ ਹੈ। ਔਰ ਸਮੇਂ-ਸਮੇਂ ਤੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਅਸੀਂ ਸੁਣਦੇ ਆ ਰਹੇ ਹਾਂ ਕਿ ਜੇਲ੍ਹ ਦੇ ਵਿੱਚ ਹੀ ਕੈਦੀਆਂ ਵੱਲੋਂ ਦੂਜੇ ਗਰੁੱਪ ਦੇ ਬੰਦਿਆਂ ਦਾ ਕਤਲ ਕਰ ਦਿੱਤਾ ਗਿਆ, ਉਹਨਾਂ ਨੂੰ ਫੱਟੜ ਕਰ ਦਿੱਤਾ ਗਿਆ। ਇਹ ਘਟਨਾਵਾਂ ਵੀ ਆਮ ਨੇ। ਸੋ ਫਿਰ ਹੱਲ ਕੀ ਹੈ? ਹੱਲ ਇੱਕੋ ਇੱਕ ਹੈ ਕਿ ਸਿਸਟਮ, ਜਿਸ ਦਾ ਹਿੱਸਾ ਇਹ ਜੇਲ੍ਹ ਪ੍ਰਸ਼ਾਸਨ ਵੀ ਹੈ, ਇਸ ਸਾਰੇ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ ਔਰ ਸੁਧਾਰਿਆ ਤਾਂ ਹੀ ਜਾ ਸਕਦਾ ਹੈ ਜਦੋਂ ਇਸ ਸਿਸਟਮ ਨੂੰ ਚਲਾਉਣ ਵਾਲੇ ਲੋਕ ਆਪਣੇ ਨਿੱਜੀ ਫਾਇਦੇ ਵਾਸਤੇ ਇਸ ਭ੍ਰਿਸ਼ਟਾਚਾਰ ਤੋਂ ਬਾਹਰ ਨਿਕਲਣਗੇ। ਜਿਹੜਾ ਇਹ ਪੈਸੇ ਕਮਾਉਣ ਦਾ ਭੂਤ ਇਹਨਾਂ ਦੇ ਸਿਰ ਦੇ ਉੱਤੇ ਚੜ੍ਹ ਕੇ ਬੋਲ ਰਿਹਾ ਹੈ, ਇਸ ਲਾਲਚ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਕਾਬੂ ਪਾਇਆ ਜਾਏਗਾ। ਜਦੋਂ ਆਪਣੇ ਫਰਜ਼ਾਂ ਦਾ ਅਹਿਸਾਸ ਇਹਨਾਂ ਨੂੰ ਹੋਵੇਗਾ, ਉਦੋਂ ਹੀ ਸ਼ਾਇਦ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਰੂਲ ਆਫ ਲਾਅ ਹੈ, ਕਾਨੂੰਨ ਦਾ ਰਾਜ ਇੱਥੇ ਬਹਾਲ ਹੋ ਸਕੇਗਾ। ਪਰ ਸੂਬੇ ਸਰਕਾਰ ਨੂੰ ਆਪਾਂ ਕਿਵੇਂ ਇਲਜ਼ਾਮ ਦੇ ਦਈਏ, ਜਦੋਂ ਕੇਂਦਰ ਦੇ ਵਿੱਚ ਵੀ ਜਿਹੜੀ ਸਰਕਾਰ ਬੈਠੀ ਹੈ, ਉੱਥੇ ਵੀ ਸਿਆਸਤ ਇਸੇ ਤਰੀਕੇ ਨਾਲ ਹੀ ਜਾਰੀ ਹੈ, ਉੱਥੇ ਵੀ ਸਿਆਸਤ ਇਸੇ ਤਰੀਕੇ ਨਾਲ ਹੀ ਚਲਾਈ ਜਾ ਰਹੀ ਹੈ। ਉੱਥੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਗੈਂਗਸਟਰਸ ਨੂੰ ਉਹੀ ਸੁੱਖ ਸੁਵਿਧਾਵਾਂ ਮਿਲਦੀਆਂ ਨੇ, ਉਵੇਂ ਹੀ ਉਹਨਾਂ ਦਾ ਇਸਤੇਮਾਲ ਕੀਤਾ ਜਾਂਦਾ। ਪਰ ਉਮੀਦ ਕਰਦੇ ਹਾਂ ਹਾਲਾਤ ਹੋਰ ਵਿਗੜਨ ਦੀ ਥਾਂ ਤੇ ਥੋੜ੍ਹੇ ਥੋੜ੍ਹੇ ਕਰਕੇ ਸੁਧਰਨਗੇ, ਸੁਧਾਰ ਵਾਲੇ ਪਾਸੇ ਚੱਲਣਗੇ ਤੇ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ, ਉਸ ਮਾਹੌਲ ਦੇ ਵਿੱਚ ਕੁਝ ਬਦਲਾਅ ਆਵੇਗਾ, ਕੁਝ ਮਾਹੌਲ ਉਹ ਬਿਹਤਰ ਹੋਵੇਗਾ ਤੇ ਆਮ ਲੋਕ ਥੋੜ੍ਹੇ ਬਹੁਤ ਚੈਨ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਨ ਲੱਗਣਗੇ। ਇਸੇ ਉਮੀਦ ਦੇ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।